ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ video the notification time to time ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਅੱਜ ਆਏ ਆ ਪਿੰਡ ਵੱਡੇ ਸਭਰਾ। ਬਿਲਕੁਲ ਆਪਾਂ ਦੱਸਦੇ ਹਾਂ ਜਿਹੜੀ ਡਿਟੇਲ ਆ, ਗੱਲ ਕਰਾਂਗੇ ਆਪਾਂ ਹੀਰੇ ਵੀਰ ਨਾਲ। ਤੇ ਇੱਥੇ ਫਾਰਮ ਤੇ ਵਿਜ਼ਿਟ ਕਰਨ ਲਈ ਪਿੰਡ ਵੱਡੇ ਸਭਰਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪੱਟੀ ਤੋਂ ਪਹੁੰਚ ਕਰ ਸਕਦੇ ਆ। ਹਰੀਕੇ ਪੱਤਨ ਜਿਹੜਾ ਕੋਈ ਸੱਤ ਅੱਠ ਕਿਲੋਮੀਟਰ ਦੀ ਦੂਰੀ ਤੇ, ਜੋਤੀ ਸ਼ਾਹ, ਦੁੱਬਲੀ, ਨਵਾਂ ਪੁਲ ਤੇ ਸਾਰੇ ਨਾਲ ਲੱਗਦੇ ਜਿਹੜੇ ਪਿੰਡ ਆ। ਤੇ ਡੇਟ ਅੱਜ ਅੱਠ ਇੱਕ ਦੋ ਹਜ਼ਾਰ ਪੱਚੀ ਤੇ ਹੀਰੇ ਵੀਰ ਦੇ ਫਾਰਮ ਤੇ ਆਏ ਆ ਪਿੰਡ ਵੱਡੇ ਸਭਰਾ, ਬਿਲਕੁਲ ਬੱਸ ਸਟੈਂਡ ਦੇ ਨਾਲ ਵੀਰ ਦਾ ਜਿਹੜਾ ਘਰ ਆ, ਬਿਲਕੁਲ ਦੁਕਾਨਾਂ ਦੇ ਬੈਕ ਸਾਈਡ ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ ਬਿਲਕੁਲ ਨਾਲ ਆ, ਵੀਰ ਦੀ ਕੰਧ ਦੇ ਕੰਧ। ਤਾਂ ਬਿਲਕੁਲ ਸੌਖਾ ਐਡਰੈਸ ਆ ਤੇ ਕੰਟੈਕਟ ਨੰਬਰ ਵੀ ਆਪਾਂ ਜਿਹੜੇ ਸਕਰੀਨ ਤੇ ਚੱਲਦੇ ਕਰ ਦਾਂਗੇ। ਕਰਦੇ ਆਪਾਂ ਹੀਰੇ ਵੀਰ ਨਾਲ ਗੱਲਬਾਤ। ਹੀਰੇ ਵੀਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ, ਕਿਰਪਾ ਵਾਹਿਗੁਰੂ ਦੀ ਮਿਹਰ ਆ। ਹੀਰੇ ਵੀਰ, ਦੱਸੀਏ ਇਹਦੇ ਬਾਰੇ ਆਪਾਂ ਝੋਟੀ ਬਾਰੇ ਤੇ ਗੱਲ ਕਰਦੇ ਆ। ਹੀਰੇ ਵੀਰ ਨੇ ਬਿਲਕੁਲ ਜਿਹੜਾ ਸਪੈਸ਼ਲ ਨਗੀਨਾ ਲਿਆਂਦਾ ਤੇ ਇਹਦੀਆਂ ਜਿਹੜੀਆਂ ਬਰੀਕੀਆਂ ਵਾ ਆਪਾਂ ਹੀਰੇ ਵੀਰ ਤੋਂ ਜਾਣਦੇ ਆ। ਹੀਰੇ ਵੀਰ, ਨਾਲ ਦੀ ਨਾਲ ਝੋਟੀ ਨੂੰ ਖੋਲ ਕੇ ਤੇ ਨਾਲ ਦੀ ਨਾਲ ਇਹਦੀਆਂ ਗੱਲਾਂ ਬਾਤਾਂ ਕਰੀਏ। ਬਹੁਤ ਸੋਹਣੀ ਝੋਟੀ ਆ, ਪਿਓਰ ਨੀਲੀ ਦੇ ਵਿੱਚ ਆ ਤੇ ਪਹਿਲਾ ਸੂਆ ਜਿਹੜਾ ਝੋਟੀ ਨੇ ਸੂਣਾ ਵਾ। ਆ ਚੈੱਕ ਕਰੋ, ਬਹੁਤ ਸੋਹਣੀ ਮਾਰਕਿੰਗ ਜਿਹੜੀ ਚੌਂ ਪੈਰਾਂ ਦੇ ਵਿੱਚ ਆ। ਇੱਧਰ ਨੂੰ ਲੈ ਆਓ ਮਾੜੀ ਜੀ। ਬਿਲਕੁਲ ਚੌਂ ਪੈਰਾਂ ਦੇ ਵਿੱਚ ਮਾਰਕਿੰਗ ਆ, ਥੱਲੇ ਧੁੰਨ ਤੇ ਆ ਗਈ, ਸੂਹ ਤੇ ਬਿਲਕੁਲ ਹਵਾਨੇ ਤੇ। ਆ ਚੈੱਕ ਕਰੋ, ਬਹੁਤ ਸੋਹਣੀ ਆ। ਵੰਡ ਸਪੇਸ ਥਣਾਂ ਦੀ ਬਾ ਕਮਾਲ ਆ। ਲੇਵਾ ਬਹੁਤ ਸੋਹਣਾ ਕੱਢੂਗੀ ਕਰਮਾਂ ਵਾਲੀ। ਥਣ ਬਹੁਤ ਸੋਹਣਾ ਲੱਗਾ ਵਾ ਝੋਟੀ ਨੂੰ, ਚਾਰ ਚੰਦ ਲਾਉਂਦੀ ਆ। ਬਿਲਕੁਲ ਜਿਹੜੀ ਪੂਛ ਆ ਅੱਧ ਤੋਂ ਵੱਧ ਜਿਹੜੀ ਇਹਦੀ ਸਫੇਦ ਆ ਗਈ। ਇਹ ਜਿਹੜੀਆਂ ਬਿਲਕੁਲ ਬਰੀਕੀਆਂ ਹੁੰਦੀਆਂ ਵਾ ਨੀਲੀ ਦੇ ਵਿੱਚ, ਜਿਹੜੀਆਂ ਪਰਖ ਨਰਖ ਕੀਤੀ ਜਾਂਦੀ ਆ। ਬਿਲਕੁਲ ਫੇਸ ਹੀਰੇ ਵੀ ਰਹਿ ਨੂੰ ਕਰੀਏ ਆਪਾਂ ਇੱਕ ਵਾਰੀ ਝੋਟੀ ਦਾ। ਬਹੁਤ ਸੋਹਣਾ ਸਿੰਗੀ ਬਹੁਤ ਸੋਹਣੀ ਆ, ਬਿਲਕੁਲ ਸਟੇਟ ਪਟਾ ਆ ਗਿਆ, ਅੱਖਾਂ ਦੇ ਵਿੱਚ ਬਿਲਕੁਲ ਪ੍ਰੋਪਰ ਜਵਾਬ।
ਸਿੰਗੀ ਸੁੰਗੀ ਬਹੁਤ ਸੋਹਣੀ ਹੈ। ਅੱਖਾਂ ਵੀ ਬਿੱਲੀਆਂ ਆ ਗਈਆਂ। ਹਾਂਜੀ।
ਜੇ ਗੱਲ ਕਰੀਏ ਇਹਦੀ ਵੇਲ ਦੀ, ਹਾਈਟ ਵੀ ਸੋਹਣੀ ਆ ਤੇ ਲੰਬਾਈ ਵੀ ਝੋਟੀ ਦੀ ਸੋਹਣੀ ਆ। ਹੀਰੇ ਵੀਰ, ਮੂੰਹੋਂ ਕਿੰਨੇ ਦੰਦ ਹੋ ਗਈ ਹੈ?
ਇਹ ਭਾਜੀ ਛੇ ਦੰਦ ਕੱਢਦੀ ਪਈ ਆ।
ਛਿੱਗ ਦੇ ਦੰਦ ਕੱਢਣ ਦੇ ਹੀ ਆ।
ਹਾਂਜੀ।
ਤੇ ਅੱਗੇ ਕਿਹੜੇ ਮਾਲੀ ਤੋਂ ਗੱਭਣ ਆ?
ਇਹ ਭਾਜੀ ਅਲਬਖਸ਼ ਤੋਂ ਗੱਭਣ ਆ।
ਅਲਬਖਸ਼ ਤੋਂ।
ਹਾਂਜੀ।
ਬਾਕੀ ਵੀਰ ਨੇ ਚਲੋ ਪਿੱਛੋਂ ਲਿਆਂਦੀ ਆ, ਜਿਸ ਤਰ੍ਹਾਂ ਉਹਨਾਂ ਦੱਸਿਆ ਗਿਆ।
ਆਪਾਂ ਮਤਲਬ ਭਾਜੀ ਹਰ ਇੱਕ ਡੰਗਰ ਤਾਂ ਨਹੀਂ ਪੁੱਛਦੇ, ਮਤਲਬ ਜਾਂ ਕਿ ਨੀਲੀ ਦੀ ਆ ਗਈ ਜਾਂ ਕਿ ਮੋਹਰਾਂ ਚੰਗੀ ਆ ਗਈ ਨਾ, ਫਿਰ ਆਪਾਂ ਪੁੱਛ ਲਈਦਾ ਮੰਨ ਲਓ ਕਿਹੜੇ ਦਾ ਗੱਭਣ ਆ।
ਹਾਂਜੀ ਜੀ ਜੀ
ਹਾਂਜੀ, ਜ਼ਿਆਦਾਤਰ ਆਪਣੇ ਏਰੀਏ 'ਚ ਚੱਲਦਾ ਵਾ ਅਲਬਖਸ਼ ਤੇ ਡਾਇਮੰਡ ਆ ਗਿਆ।
ਹਾਂਜੀ, ਡਾਇਮੰਡ।
ਹਾਂਜੀ
ਮੇਰੇ ਕੋਲ ਮਾਝੇ ਦੇ ਵਿੱਚ ਤਕਰੀਬਨ ਜਿਹੜਾ ਜਾਂ ਸੀ ਆਰ ਬੀ, ਨਾਭਾ, ਡਾਇਮੰਡ, ਅਲਬਖਸ਼, ਇਹਨਾਂ ਚੀਜ਼ਾਂ ਦਾ ਜਿਹੜਾ ਜ਼ਿਆਦਾ ਕਰੇਜ ਹੋਇਆ ਪਿਆ ਵਾ।
ਹਾਂਜੀ ਹਾਂਜੀ
ਤੇ ਗੱਲ ਕਰਦੇ ਆ, ਵੀਰ ਨੇ ਦੱਸਿਆ ਵੀ ਅਲਬਖਸ਼ ਤੋਂ ਅੱਗੇ ਗੱਭਣਾ। ਹਰ ਇੱਕ ਨੂੰ ਪਤਾ ਪੀਡੀਐਫ ਏ ਜਗਰਾਵਾਂ ਚੈਂਪੀਅਨ ਰਿਹਾ ਅਲਬਖਸ਼ ਤੂਤਾਂ ਵਾਲਾ।
ਬਹੁਤ ਸੋਹਣਾ ਝੋਟਾ ਸੀਗਾ, ਆਪਣੇ ਕੋਲੇ ਵੀ ਉਹਦੀਆਂ ਕੱਟੀਆਂ ਆਈਆਂ। ਬਾਕੀ ਅੱਗੇ ਪ੍ਰਮਾਤਮਾ ਨੂੰ ਪਤਾ, ਆਪਾਂ ਤਾਂ ਇੱਕ ਯਕੀਨ ਤੇ ਗੱਲ ਕਰ ਸਕਦੇ ਹਾਂ ਕਿ ਜਿਸ ਤਰ੍ਹਾਂ ਵੀਰ ਨੂੰ ਪਿੱਛੋਂ ਦੱਸਿਆ ਗਿਆ ਉਸੇ ਤਰ੍ਹਾਂ ਵੀਰ ਨੇ ਅੱਗੇ ਗੱਲ ਕੀਤੀ। ਤੇ ਫਿਰ ਆਪਾਂ ਦੁਬਾਰਾ ਤੋਂ ਇਹਦੀ ਜਿਹੜੀ ਝਾਤ ਮਰਾਉਨੇ ਆ। ਸਿੰਗੀ ਵੇਖੋ, ਬਹੁਤ ਸੋਹਣੀ ਝੋਟੀ, ਘਰੇ ਬੱਧਿਆ ਇਹ ਨਹੀਂ ਕੋਈ ਕਹਿ ਸਕਦਾ ਕਿ ਇਹ ਕੀ ਚੀਜ਼ ਆ। ਮੱਥੇ ਦੇ ਵਿੱਚ ਜਿਹੜਾ ਇਹਦਾ ਸਟੇਟ ਜਿਹੜਾ ਪਟਾਇਆ ਬਹੁਤ ਸੋਹਣਾ ਆ, ਚੈੱਕ ਕਰੋ। ਅੱਖ ਵੀ ਬਹੁਤ ਸੋਹਣੀ ਆ, ਬਿੱਲੀ ਆ। ਚੌਂ ਪੈਰਾਂ ਤੇ ਜਿਹੜੀ ਮਾਰਕਿੰਗ ਆ ਗਈ ਆ, ਆ ਚੈੱਕ ਕਰੋ। ਥਣਾਂ ਦੀ ਵੰਡ ਸਪੇਸ ਵੀ ਬਹੁਤ ਸੋਹਣੀ, ਧੁੰਨ ਤੇ ਨਿਸ਼ਾਨ ਆ ਗਿਆ, ਅੱਗੇ ਝਾਲਰ ਤੇ ਆ ਗਿਆ, ਹਵਾਨੇ ਤੇ ਡੱਬ ਜਿਹੜਾ ਆ ਗਿਆ। ਦੇਖੋ ਜਿਹੜੀਆਂ ਦੁੱਧ ਵਾਲੀਆਂ ਨਿਸ਼ਾਨੀਆਂ ਕਵਰ ਕਰਨ ਦੀ ਆ। ਥਣਾਂ ਦੀ ਵੰਡ ਸਪੇਸ ਬਹੁਤ ਸੋਹਣੀ ਆ, ਆ ਚੈੱਕ ਕਰੋ। ਬਿਲਕੁਲ ਲਾਹੇ ਪੈ ਗਈ ਆ ਝੋਟੀ, ਚੰਗੀ ਨਿਕਲੂਗੀ ਝੋਟੀ। ਵੀਰੇ ਵੀਰੇ ਕਰੀ ਝੋਟੀ ਦੇ ਹੱਥ ਉੱਤੇ ਜ਼ਰੂਰ ਲਾ ਕੇ ਪਿੱਛੋਂ ਦਿਖਾਓ ਕਿੰਨੀ ਕੁ ਠੰਡੀ ਆ, ਕਿੰਨੀ ਕੁ ਗਰਮ ਆ। ਆਹ ਦੇਖੋ ਜੀ, ਬਿਲਕੁਲ ਆਹ ਦੇਖੋ ਜੀ, ਵੰਡ ਸਪੇਸ ਬਹੁਤ ਸੋਹਣੀ ਥਣਾਂ ਦੀ, ਅਰਲੀਆਂ ਵਰਗੇ ਥਣ।
ਚੱਡੇ ਤੇ ਫਿਰ ਹੈਗਾ ਪੂਰਾ ਡੱਬ ਇਹਦਾ। ਹਾਂਜੀ, ਠੰਡੀ ਸੀਲ ਬੜੀ ਆ। ਆ ਪੂਛ ਚੁੱਕ ਲੈਣੀ ਜਦੋਂ ਮਨ ਥਣਾਂ ਨੂੰ ਹੱਥ ਲਾਉਣੇ ਨਾ ਆਪਾਂ।
ਹਾਂ, ਇਹ ਨਹੀਂ ਕਿ ਪਹਿਲਣ ਆ ਇਹ ਗਰਮ ਨਿਕਲੂਗੀ, ਬਹੁਤ ਠੰਡੀ ਝੋਟੀ ਆ ਤੇ ਵੰਡ ਸਪੇਸ ਵੀ ਸੋਹਣੀ ਆ, ਹਾਈਟ ਸੋਹਣੀ ਆ, ਸਿੰਗਲ ਹੱਡੀ ਦੇ ਵਿੱਚ ਆ ਗਈ ਆ ਤੇ ਜਿਹੜਾ ਪਿੱਠ ਪੁੜਾ ਉਹ ਵੀ ਚੰਗਾ ਝੋਟੀ ਨੂੰ ਲੱਗਾ।
ਹਾਂਜੀ
ਆ ਚੈੱਕ ਕਰੋ। ਬਾਕੀ ਚੰਗਾ ਦੁੱਧ ਪਾ ਦੂਗੀ ਝੋਟੀ, ਪਹਿਲੇ ਸੂਏ ਜਿਹੜਾ ਬਾਰਾਂ ਦੇ ਲਗਭਗ ਚੱਲਣਾ ਚਾਹੀਦਾ, ਕਿਉਂਕਿ ਨੀਲੀ ਦੇ ਵਿੱਚ ਜਿਹੜੀਆਂ ਤਕਰੀਬਨ ਜਿਹੜੀਆਂ ਠੰਡੀਆਂ ਹੁੰਦੀਆਂ ਤੇ ਇੰਨਾ ਕੁ ਦੁੱਧ ਜਿਹੜਾ ਪਹਿਲੇ ਸੂਏ ਤਕਰੀਬਨ ਪਾ ਜਾਂਦੀਆਂ। ਵੀਰ ਵੀਰ ਹੋਰ ਕੋਈ ਇਹਦੇ ਬਾਰੇ ਗੱਲਬਾਤ?
ਬਸ ਭਾਜੀ ਇਹੀ ਆ ਜੇ ਥੋੜੀ ਆ ਵੀ ਦਸ ਬਾਰਾਂ ਦਿਨ ਦੀ ਕੱਚੀ ਆ।
ਠੀਕ ਆ।
ਹਾਂਜੀ, ਟਿੱਪਣ ਮਣਾ ਕਰਾ ਮੋਗੇ ਰਗਾਉਂਦੀ ਆ।
ਤਿੱਪਣ ਤੁੱਪਣ ਕਿਸ ਤਰ੍ਹਾਂ ਹੀ ਤਿੱਪ ਕੇ ਪੋਲੀ ਆ ਬਿਲਕੁਲ, ਥਣ ਚੰਗਾ
ਹਾਂਜੀ, ਥਣ ਬਹੁਤ ਚੰਗਾ ਨਾ। ਬਾਕੀ ਜਿਹੜਾ ਰੇਟ ਇਹਦਾ, ਰੇਟ ਦੇ ਉੜਦੀਆਂ ਵਾਲਾ ਮਤਲਬ।
ਉੜਦੀਆਂ ਵਾਲਾ ਬਿਲਕੁਲ। ਹੀਰੇ ਵੀਰ ਝੋਟੀ ਦਾ ਇਹੋ ਜੀ ਸਵਾ ਲੱਖ ਨੂੰ ਨਹੀਂ ਲੱਭਦੀ, ਬਾਕੀ ਰੇਟ
ਸਿਰਫ ਆਪਣੀ ਇਹ ਮਜਬੂਰੀ ਬਣ ਜਾਂਦੀ ਵੀ ਆਪਾਂ ਇੰਨੇ ਤੇ ਨਹੀਂ ਬੰਨ੍ਹ ਸਕਦੇ ਦਸ ਬਾਰਾਂ ਦਿਨ।
ਨਹੀਂ ਬੰਨ ਸਕਦੇ ਦਸ ਬਾਰਾਂ ਦਿਨ, ਬਿਲਕੁਲ
ਹਾਂਜੀ, ਕਿਉਂਕਿ ਆਪਣੇ ਘਰ ਦਾ ਮਾਲ ਵੀ ਆ, ਫਿਰ ਜਗ੍ਹਾ ਉਨੀ ਕੁ ਹੁੰਦੀ ਆ।
ਜਗ੍ਹਾ ਉਨੀ ਕੁ ਹੁੰਦੀ।
ਹਾਂਜੀ,
ਹੀਰੇ ਵੀਰ ਰੇਟ ਕੀ ਇਹਦਾ ਰੱਖਿਆ?
ਰੇਟ ਭਾਜੀ ਇਹ ਜੈਨੂਅਨ ਜਾਈ ਆ, ਮਤਲਬ ਸਾਢੇ ਪਚੱਤਰ ਹਜ਼ਾਰ ਰੁਪਏ ਰੇਟ ਆ, ਉਹ ਚ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ, ਸਾਢੇ ਪਝੱਤਰ ਹਜ਼ਾਰ ਦੇ ਵਿੱਚ ਬਹੁਤ ਸੋਹਣਾ ਨਗੀਨਾ ਜਿਹੜਾ ਤੁਸੀਂ ਲੈ ਸਕਦੇ ਜੋ, ਹੱਥ ਪਾ ਸਕਦੇ ਜੋ, ਚੰਗੀ ਆ, ਬਹੁਤ ਸੋਹਣੀ ਝੋਟੀ ਆ। ਕੋਈ ਵੀਰ ਇਹ ਨਹੀਂ ਕਹਿ ਸਕਦਾ ਕਿ ਜੱਟਾ ਤੂੰ ਮਹਿੰਗੀ ਲੈ ਜਾਂਦੀ ਆ ਜਾਂ ਇੱਥੇ ਪੈਸੇ ਇੰਨੇ ਨਹੀਂ ਲਾਉਣੇ ਚਾਹੀਦੇ। ਜ਼ਿਆਦਾ ਨਹੀਂ ਤਾਂ ਜਿੱਦਣ ਇਹ ਝੋਟੀ ਸੂੰਦੀ ਆ ਨੱਬੇ ਪਚਾਨਵੇਂ ਹਜ਼ਾਰ ਦੀ ਆ, ਸੋਹਣੀ ਆ। ਤੇ ਨੰਬਰ ਆਪਾਂ ਜ਼ਰੂਰ ਜਿਹੜੇ ਚੱਲਦੇ ਕਰੀਏ,
ਹਾਂਜੀ ਭਾਜੀ, ਆਪਣਾ ਨੰਬਰ ਹੈਗਾ ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ।
ਇਕਿਆਸੀ ਨੌ ਅੱਸੀ ਬਵੰਜਾ ਅੱਠ ਚੁਰੰਜਾ।
ਹਾਂਜੀ,
ਤੇ ਵੀਰ ਦੇ ਜਿਹੜੇ ਆ ਆਪਾਂ ਸਕਰੀਨ ਤੇ ਨੰਬਰ ਚੱਲਦੇ ਕਰ ਦਾਂਗੇ, ਤਾਂ ਕੋਈ ਵੀ ਵੀਰ ਮੇਰਾ ਕੰਟੈਕਟ ਕਰ ਸਕਦਾ ਤੇ ਝੋਟੀ ਨੂੰ ਹੱਥ ਪਾ ਸਕਦਾ। ਬਹੁਤ ਸੋਹਣੀ ਆ, ਕਰਮਾਂ ਵਾਲੀ, ਅੱਗੇ ਲਾਹੇਵੰਦ ਹੋਊਗੀ।
ਮਤਲਬ ਖੋਲੇ ਵਾਲਾ ਰੇਟ ਕੀਤਾ ਆਪਾਂ, ਤੁਹਾਨੂੰ ਪਤਾ ਵੀ ਤੁਹਾਨੂੰ ਪਤਾ ਵੀ ਮਾਰਕੀਟ 'ਚ ਬਾਹਰ ਰੇਟ ਕਿੰਨਾ ਚੱਲਣ ਦਿਆ ਆ।
ਬਿਲਕੁਲ ਖੋਲਿਆਂ ਵਾਲਾ ਰੇਟ ਬਹੁਤ ਸੋਹਣਾ ਹੀਰੇ ਵੀਰ, ਝੋਟੀ 'ਚ ਕੋਈ ਸ਼ੱਕ ਨਹੀਂ ਆ, ਬਸ ਸ਼ੱਕ ਇਹੀ ਆ ਕਿ ਜਿਹੜੀ ਇਹ ਜੇ ਦਸ ਦਿਨ ਲੈਂਦੀ ਆ, ਹੋਰ ਕੋਈ ਕਮੀ ਨਹੀਂ ਆ ਝੋਟੀ ਦੇ ਵਿੱਚ। ਤੇ ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।